ਉੱਨੀ ਲੱਖ ਦੀ ਗੱਡੀ ਦੇ ਵਿੱਚ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ Nimana Malhi। ਤੇ ਦੋਸਤੋ, ਅੱਜ ਆਪਣੇ ਕੋਲੇ ਆ creta ਗੱਡੀ, new model S X Creta ਦੋ ਹਜ਼ਾਰ ਵੀਹ ਮਾਡਲ ਆਈ। ਇਸ ਗੱਡੀ ਦੇ ਫੀਚਰ ਬੜੇ ਲਾਜਵਾਬ ਨੇ। ਅੱਜ ਤੁਹਾਨੂੰ ਇਹ ਟੌਪ ਮਾਡਲ ਦੇ ਅਸੀਂ ਫੀਚਰ ਦਿਖਾਵਾਂਗੇ, ਜਿਹੜੇ ਕਿ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਕਿਤੇ ਨਾ ਕਿਤੇ ਜ਼ਿੰਦਗੀ 'ਚ ਜੇਕਰ ਆਪਾਂ ਗੱਡੀ ਲਈਏ ਤਾਂ creta ਲਈਏ, ਉਹ ਵੀ ਟੌਪ ਮਾਡਲ। ਗੱਡੀ ਦੇ ਕਰਾਉਣੇ ਆ ਦਰਸ਼ਨ। ਇਹ ਵੀਰ ਆਪਣੇ ਨਾਲ ਹੈ ਜਿਹਦੀ ਗੱਡੀ ਹੈ ਇਹ, ਤੇ ਤੁਹਾਨੂੰ ਇਹਦੇ ਫੀਚਰ ਦੱਸਦੇ ਆ, ਬੜੇ ਲਾਜਵਾਬ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੀ ਜਿਹੜੇ ਗੱਡੀ ਲੈਣ ਦੇ ਸ਼ੌਕੀਨ ਨੇ। ਲੈ ਵੀ ਸੱਜਣਾ, ਇੱਧਰ ਹੈਗੇ ਆ ਮਾਲਕ ਤਾਂ ਹੈਗੇ ਆ ਚਾਚਾ ਰੋਮੀ ਜੀ, ਇਹ ਉਹਨਾਂ ਦੇ ਭਤੀਜਾ, ਤੇ ਭਤੀਜਾ ਜੀ ਨੂੰ ਨੌਲੇਜ ਹੈ ਗੱਡੀ ਦੀ। ਚਾਚਾ ਜੀ ਤਾਂ ਚਲਾਉਣ ਵਾਲੇ ਆ, ਚਲੋ ਫੀਚਰ ਫੂਚਰ ਉਹਨਾਂ ਨੂੰ ਇੰਨੇ ਨਹੀਂ ਪਤਾ ਜਿੰਨੇ ਕਿ ਵੀਰ ਹਰਵਿੰਦਰ ਨੂੰ ਪਤਾ। ਤਾਂ ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਹੈ?
ਵਧੀਆ ਵਧੀਆ ਬਾਈ, ਤੁਸੀਂ ਦੱਸੋ।
ਤਾਂ ਵੀਰ ਜੀ, ਇਹ ਗੱਡੀ ਕਿੱਦਾਂ ਚਲਾਉਣ ਚ ਕੀ ਹਿਸਾਬ ਕਿਤਾਬ ਕਿੱਦਾਂ ਲੱਗਿਆ? ਤੁਸੀਂ ਡਰਾਈਵ ਕਰਦੇ ਹੋ ਅਕਸਰ।
ਮੈਨੂੰ ਤਾਂ ਬਹੁਤ ਵਧੀਆ ਲੱਗਦਾ ਬਈ ਯਾਰ, ਆਟੋਮੈਟਿਕ ਗੱਡੀ ਹੈ ਟੋਟਲੀ।
ਅੱਛਾ
ਵੈਸੇ ਵੀ ਆਟੋਮੈਟਿਕ ਆ, ਮੈਨੂਅਲ ਨਹੀਂ ਗੀ, ਮਤਲਬ ਕੋਈ ਦਿੱਕਤ ਨਹੀਂ ਆਉਂਦੀ।
ਅੱਛਾ
ਮੇਨ ਗੱਲ ਤਾਂ ਇਹ ਆ ਯਾਰ, ਜਦੋਂ ਦੂਜੀ ਚਲਾਈ ਦੀ ਸੀ ਨਾ, ਗਾਲਾਂ ਪੈਂਦੀਆਂ ਸੀ ਘਰਦਿਆਂ ਤੋਂ, ਕਿਤੇ ਗੇਅਰ ਛੋਟਾ ਕਰਨਾ, ਵੱਡਾ ਕਰਨਾ।
ਅੱਛਾ।
ਹੁਣ ਉਹ ਚੀਜ਼ ਦੀ ਦਿੱਕਤ ਹੈ ਨਹੀਂ ਗੀ।
ਹਾਂ ਯਾਰ, ਹਾਂ ਮੈਂ ਇੱਕ ਗੱਲ ਆ, ਮੈਂ ਬਹਿ ਕੇ ਆਪਾਂ ਮੁਕਤਸਰੋਂ ਆਏ ਆ ਤੇ ਚਾਚੇ ਨੇ ਇੱਕ ਵੀ ਗੇਅਰ, ਇੱਕ ਵਾਰ ਵੀ ਨਹੀਂ ਗੇਅਰ ਪਾਇਆ, ਬਸ ਜਦੋਂ ਤੋਰੀ ਉਦੋਂ ਗੇਅਰ ਪਾਇਆ, ਉਸ ਤੋਂ ਬਾਅਦ ਗੇਅਰ ਹੀ ਨਹੀਂ ਪਾਇਆ।
ਫਿਰ ਉਹੀ ਚੀਜ਼ ਉਹੀ ਚੀਜ਼ ਹੈ ਨਾ ਵੀਰੇ, ਆਟੋਮੈਟਿਕ ਸਾਰੀ ਆਟੋਮੈਟਿਕ ਆ।
ਮੈਂ ਇਸ ਗੱਲ ਤੋਂ ਹੈਰਾਨ।
ਸਿਰਫ ਇਹਦੇ 'ਚ ਰਿਵਰਸ ਦਾ ਗੇਅਰ ਹੈਗਾ ਅੱਗੇ, ਮਤਲਬ ਗੱਡੀ ਤੁਰਨ ਵੇਲੇ ਹੈਗਾ ਗਾ ਡਰਾਈਵਿੰਗ ਦਾ, ਤੇ ਪਾਰਕਿੰਗ ਮੋਡ ਆ।
ਅੱਛਾ,
ਬਸ ਆ ਤਿੰਨ ਚਾਰ ਮੋਡ ਹੀ ਆ, ਜ਼ਿਆਦਾ ਨਹੀਂ।
ਤੇ ਇਹ ਇਹਦਾ ਪ੍ਰਾਈਸ ਕਿੰਨਾ ਔਨ ਰੋਡ ਲੈਣੀ ਹੋਵੇ ਤਾਂ?
ਔਨ ਰੋਡ ਪ੍ਰਾਈਸ ਵੀਰੇ ਅਠਾਰਾਂ ਉੱਨੀ ਲੱਖ ਦੇ ਹੈਗਾ ਨੇੜੇ, ਬਾਕੀ ਕਿਸ਼ਤਾਂ ਤੇ ਸੀਗੀ।
ਅੱਛਾ
ਤੇ ਬਾਕੀ ਆਟੋਮੈਟਿਕ ਤੇ ਸਨਰੂਫ ਕਰਕੇ ਮੂਨ ਰੂਫ ਲੱਗੀ ਹੋਈ ਇਹਦੇ 'ਚ।
ਅੱਛਾ, ਇਹਦੇ ਚ ਮੂਨ ਰੂਫ ਹੋਇਆ।
ਉਹ ਹਾਂ, ਸਾਰੀ ਖੁੱਲਦੀ ਐਂਡ ਤੱਕ, ਉਸ ਕਰਕੇ ਰੇਟ ਥੋੜਾ ਜਿਹਾ ਜ਼ਿਆਦਾ ਸੀ।
ਤੇ ਮਾੜਾ ਜਿਹਾ ਅੰਦਰੋਂ ਦਰਸ਼ਨ ਕਰਾਉਂਗੇ ਗੱਡੀ ਦੇ, ਦੱਸੋਗੇ ਫੀਚਰ ਫਿਰ ਲਾਜਵਾਬ। ਮੈਂ ਪਰਲੇ ਸਾਈਡ ਤੇ ਹੁੰਨਾ। ਤੇ ਅੱਛਾ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਗੱਡੀ ਖੁੱਲ ਗਈ। ਤੇ ਕਰੋਗੇ ਮਾੜਾ ਸਟਾਰਟ ਕਰੋਗੇ, ਕਿਵੇਂ ਕਰੋਗੇ?
ਚਲੋ ਆਜੋ, ਉਧਰ ਆਜੋ।
ਉਧਰ ਆਈਏ, ਚਲੋ ਉਧਰ। ਲਓ ਵੀ ਤੁਹਾਨੂੰ ਦਿਖਾਉਣੇ ਆ ਅਸੀਂ। ਚਾਬੀ ਲਾਓ, ਚਾਬੀ ਨਹੀਂ ਲਾਉਣੀ ਹੈ।
ਚਾਬੀ ਨਹੀਂ ਲੱਗਦੀ ਬਈ ਇਹਦੇ, ਪੁਸ਼ ਪੁਸ਼ ਬਟਨ ਆ ਸਾਰਾ। ਬਾਕੀ ਇੱਧਰ ਆਪਣੇ ਇਹਦੇ ਬਟਨ ਆ, ਸੀਟ ਐਂ ਅੱਗੇ ਕਰਨੀ, ਪਿੱਛੇ ਕਰਨੀ।
ਅੱਛਾ, ਇਹ ਸਾਰਾ ਯਾਨੀ ਕਿ ਇੱਧਰ ਆ ਸਿਸਟਮ ਹੈ, ਇਹ ਆਟੋਮੈਟਿਕ ਵਾਲਾ ਆਪਣੇ ਆਪ ਹੁੰਦੀ ਹੈ।
ਹਾਂ, ਇੱਧਰ ਲੱਗਾ ਵੇ। ਆ ਸੀਟ ਉੱਚੀ ਚੱਕੀ ਗਈ ਜਿੰਨੀ ਚੱਕਣੀ ਹੈ।
ਠੀਕ ਹੈ ਜੀ,
ਆ ਪਿੱਛੋਂ ਨੀਵੀਂ ਕਰਤੀ, ਆ
ਠੀਕ ਹੈ ਜੀ। ਆਓ ਨੀਵੀਂ ਹੋ ਗਈ ਗੱਡੀ, ਦੁਬਾਰਾ ਚੱਕਿਆ ਜੀ ਤਾਂ।
ਆ ਤਾਂ ਚੱਕਤੀ।
ਅੱਛਾ, ਵੈਰੀ ਗੁੱਡ, ਆਪਣੇ ਆਪ ਯਾਨੀ ਕਿ ਆਟੋਮੈਟਿਕ।
ਹਾਂ, ਚਾਬੀ ਲੱਗਦੀ ਨਹੀਂ, ਬਸ ਚਾਬੀ ਸਾਈਡ ਤੇ ਰੱਖ ਦੇਣੀ ਹੈ ਤੁਸੀਂ।
ਅੱਛਾ, ਚਾਬੀ ਤੁਸੀਂ ਆਹ ਰੱਖਤੀ ਵੀ ਚਾਬੀ ਗੱਡੀ ਦੇ ਅੰਦਰ ਹੋਣੀ ਚਾਹੀਦੀ ਜੇ ਇਹਨੂੰ ਸਟਾਰਟ ਕਰਨਾ ਤਾਂ।
ਹਾਂ ਹਾਂ, ਸਟਾਰਟ ਕਰਨਾ। ਚਾਬੀ
ਅੱਛਾ, ਵੀ ਇਹ ਲੱਗਦੀ ਨਹੀਂ ਕਿਤੇ ਆ, ਮਾੜਿਆ ਕੱਢ ਕੇ ਭਾਈ, ਚਾਬੀ ਹੁੰਦੀ ਵੀ ਇਹਦੇ ਚ ਕੋਈ?
ਚਾਬੀ ਹੁੰਦੀ ਹੈ ਸਿਰਫ ਮੰਨ ਲਓ ਜਿਵੇਂ ਆਪਣੀ ਐਮਰਜੈਂਸੀ ਰਿਮੋਟ ਖਰਾਬ ਹੋ ਜੇ, ਸੈੱਲ ਡਾਊਨ ਹੋ ਜੇ, ਬਾਰੀ ਖੋਲਣ ਨੂੰ ਆ ਸਿਰਫ।
ਅੱਛਾ, ਕੱਲੀ ਇਹ ਬਾਰੀ ਖੋਲਦੀ ਹੈ ਯਾਨੀ ਕਿ, ਨਹੀਂ ਤਾਂ ਚਾਬੀ ਗੱਡੀ ਦੇ ਅੰਦਰ ਹੋਣੀ ਚਾਹੀਦੀ ਹੈ ਬਸ।
ਹਾਂ, ਗੱਡੀ ਦੇ ਅੰਦਰ ਹੋਣੀ ਚਾਹੀਦੀ ਹੈ ਚਾਬੀ।
ਤੇ ਜੇ ਗੱਡੀ ਤੋਂ ਆਪਾਂ ਬਾਹਰ ਛੱਡ ਦਈਏ ਚਾਬੀ,
ਨਹੀਂ ਖੁੱਲ, ਸਟਾਰਟ ਨਹੀਂ ਹੋਣੀ ਗੱਡੀ ਨਹੀਂ।
ਇਹ ਚੱਲਣੀ ਨਹੀਂ।
ਇੱਕ ਇਹਦੇ ਮਤਲਬ ਨੀਚੇ ਵੀ ਦੋ ਚੀਜ਼ਾਂ ਹੀ ਆ, ਕਲੱਚ ਹੈ ਹੀ ਨਹੀਂਗਾ।
ਠੀਕ, ਕਲੱਚ ਹੈ ਹੀ ਨਹੀਂ ਦੋਸਤੋ, ਆਹ ਦੇਖੋ ਤੁਸੀਂ, ਗੇਅਰ ਤੇ ਬ੍ਰੇਕ, ਰੇਸ।
ਹਾਂ, ਗੇਅਰ ਤੇ ਬ੍ਰੇਕ ਆ, ਸੌਰੀ ਰੇਸ ਆ, ਰੇਸ ਆ ਤੇ ਆ ਬ੍ਰੇਕ ਆ।
ਠੀਕ ਆ। ਤੇ ਵੀਰੇ ਸਟਾਰਟ ਕਰਕੇ ਦਿਖਾਈ ਫਿਰ ਮਾੜਾ ਜਿਹਾ ਯਾਰ, ਤੂੰ ਸਟਾਰਟ ਤਾਂ ਕਰ ਆਪਾਂ।
ਇੱਕ ਮਿੰਟ ਆ ਵੀਰੇ, ਬ੍ਰੇਕ ਤੇ ਪੈਰ ਰੱਖ ਕੇ ਨੱਪ ਕੇ ਸਟਾਰਟ।
ਅੱਛਾ, ਆ ਤੁਸੀਂ ਬ੍ਰੇਕ ਤੇ ਪੈਰ ਰੱਖ ਲਿਆ, ਠੀਕ ਆ।
ਹਾਂ, ਆ ਪੁਸ਼ ਬਟਨ ਆ ਇੱਧਰ।
ਵਿਖਾਇਆ ਇਹ, ਇੱਕ ਮਿੰਟ, ਇਹ ਹਾਂ, ਅੱਛਾ, ਆਹ ਪੁਸ਼ ਬਟਨ ਆ। ਅੱਛਾ, ਪਹਿਲਾਂ ਬ੍ਰੇਕ ਤੇ ਪੈਰ ਰੱਖਣਾ, ਫਿਰ ਪੁਸ਼ ਬਟਨ।
ਨੱਪ ਤਾਂ। ਹਾਂ, ਨਹੀਂ ਤਾਂ ਸਟਾਰਟ ਨਹੀਂ ਹੋਣੀ ਜੇ ਬ੍ਰੇਕ ਤੇ ਪੈਰ ਨਾ ਹੋਇਆ।
ਉਹ ਗੱਡੀ ਚੱਲ ਪਈ। ਇਹਦੇ ਚ ਤਾਂ ਦੋ ਬੰਦ ਕਰੇ, ਬੰਦ ਬੰਦ ਬੰਦ। ਇਹ ਦੋ ਡਿਸਪਲੇ ਆ ਜੀ ਇਹਦੇ ਚ।
ਬਸ ਡਿਸਪਲੇ ਵੈਸੇ ਤਾਂ ਇੱਕ ਆ, ਇਹਨਾਂ ਨੂੰ ਡਿਵਾਈਡ ਕੀਤਾ ਹੋਇਆ। ਮਤਲਬ ਇਹ ਤਾਂ ਵੈਸੇ ਸਕਰੀਨ ਆ, ਉਹ ਵੀ ਡਿਸਪਲੇ ਟਾਈਪ ਹੀ ਆ ਗਿਆ ਡਿਜੀਟਲੀ।
ਅੱਛਾ, ਇੱਕ ਅੱਛਾ ਡਿਜੀਟਲ ਹੀ ਆ।
ਤੇ ਆਪਣੀ ਹੁਣ ਗੱਡੀ ਪਾਰਕਿੰਗ ਮੋਡ 'ਚ ਖੜੀ ਹੋਈ ਆ।
ਅੱਛਾ, ਆਹ ਪਾਰਕਿੰਗ ਮੋਡ ਆ ਹਨਾ, ਆਹ P R N S.
ਹਾਂ, ਆ P parking, ਆਰ ਤੇ ਰਿਵਰਸ, ਐਨ ਤੇ ਨਿਊਟਰਲ, ਡੀ ਤੇ ਡਰਾਈਵਿੰਗ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਆਪਣੇ ਆਮ ਤੁਸੀਂ ਦੇਖਿਆ ਹੋਣਾ ਹੈਂਡ ਬ੍ਰੇਕ ਉਹ ਲੰਮੀ ਹੁੰਦੀ ਡੰਡੇ ਵਾਲੀ, ਇਹਦੇ ਹੈਂਡ ਬ੍ਰੇਕ ਵੀ ਆ ਰਹੀ।
ਹਾਂ ਹਾਂ, ਇਹ ਬਸ ਲੱਗ ਜਾਣੀ, ਲੱਗ ਗਈ ਹੁਣ ਹੈਂਡ ਬ੍ਰੇਕ ਲੱਗ ਗਈ।
ਇਹਨੂੰ ਤਾਂ ਚੱਕਣਾ, ਬਸ ਲੱਗ ਗਈ।
ਉਹ ਆ ਗਿਆ ਫੀਚਰ ਹਨਾ, ਉਹ ਹੈਂਡ ਬ੍ਰੇਕ ਦਾ ਫੀਚਰ ਆ ਗਿਆ।
ਹਾਂ, ਹੈਂਡ ਬ੍ਰੇਕ ਦਾ ਫੀਚਰ ਆ ਗਿਆ।
ਠੀਕ ਹੈ।
ਫਿਰ ਇਹਦੇ 'ਚ ਆਹ ਫੀਚਰ ਹੋਰ ਵੀ ਹੈਗੇ। ਮੰਨ ਲਓ ਤੁਸੀਂ ਚਲਾਉਣੀ ਆ, ਇਹਨੂੰ ਇੱਥੋਂ ਘੁਮਾਇਆ,
ਅੱਛਾ ਜੀ,
ਆ ਸਿੰਪਲ ਤਾਂ ਕੰਫਰਟ ਮੋਡ ਆ ਗਿਆ, ਉਧਰ ਦੇਖੋ ਚੇਂਜ ਹੋ ਗਿਆ।
ਠੀਕ ਹੈ ਜੀ। ਅੱਛਾ, ਇੱਕੋ ਮਤਲਬ
ਅੱਗੇ ਇਕੋ ਮੋਡ ਆ ਗਿਆ। ਇਕੋ ਦਾ ਮੈਨੂੰ ਵੈਸੇ ਜ਼ਿਆਦਾ ਨਹੀਂਗਾ ਪਤਾ, ਪਰ ਇਹਦਾ ਵੀ ਕੋਈ ਮਾਡਲ ਦਾ ਹੈਗਾ। ਅੱਗੇ ਆ ਗਿਆ ਸਪੋਰਟ ਮੋਡ, ਜਿਵੇਂ ਮੰਨ ਲਓ ਗੱਡੀ ਪੂਰੀ ਐਸ ਸਪੋਰਟ ਮੋਡ 'ਚ ਗੱਡੀ ਪੂਰੀ ਚਲਾਉਣ 'ਚ ਤੈਨੂੰ ਪਤਾ ਲੱਗੂਗਾ ਬਈ ਚਲਾਉਣ 'ਚ।
ਐ ਤੇਜ਼ ਚੱਲੂਗੀ ਪੂਰੀ, ਐ ਫਸਟ ਕਲਾਸ। ਠੀਕ ਹੈ ਜੀ।
ਹਾਂ, ਆਹ ਬਟਨ ਨੂੰ ਨੱਪ ਕੇ ਅਗਲਾ ਸਨੋ ਵਾਲਾ ਆ ਗਿਆ, ਜਿਵੇਂ ਤੂੰ ਪਹਾੜੀ ਇਲਾਕੇ 'ਚ ਜਾਣਾ, ਸ਼ਿਮਲੇ ਵਾਲੀ ਸਾਈਡ, ਬਰਫ਼ ਤੇ ਚੱਲੂਗੀ, ਤਿਲਕਦੀ ਨਹੀਂ ਗੱਡੀ, ਨਹੀਂ ਤਿਲਕਦੀ।
ਹਾਂ, ਪਹਾੜੀ 'ਚ। ਠੀਕ ਹੈ, ਤਿਲਕਦੀ ਨਹੀਂ। ਠੀਕ ਹੈ ਜੀ, ਠੀਕ ਹੈ ਜੀ।
ਜਿਵੇਂ ਆਪਣਾ ਤੂੰ ਦੇਖਿਆ ਬਈ ਕੈਨੇਡਾ 'ਚ ਅੱਜ ਕੱਲ੍ਹ ਮੰਨ ਲਓ ਸਟੂਡੈਂਟ ਜਾਂ ਹੋਰ ਵੀ ਗੱਡੀ ਤੋਂ ਤਿਲਕ ਤੁਲਕ ਕੇ ਕੋਈ ਹਾਦਸਾ ਹੋ ਜਾਂਦਾ, ਇਹ ਫੀਚਰ ਹੈਗਾ ਗੱਡੀ 'ਚ, ਸਨੋ ਤੇ ਚੱਲੂਗੀ, ਤਿਲਕਦੀ ਨਹੀਂ ਗੀ।
ਹਾਂਜੀ ਹਾਂਜੀ, ਤਿਲਕਦੀ ਨਹੀਂ,
ਤੇ ਆਹ ਮੱਡ ਵਾਲਾ ਫੀਚਰ ਆ ਗਿਆ, ਇਹ ਚਿੱਕੜ 'ਚ ਚਲਾਉਣੀ, ਜਿੰਨਾ ਮਰਜ਼ੀ ਚਿੱਕੜ ਹੋਵੇ ਗੱਡੀ ਦਬਦੀ ਨਹੀਂ।
ਦਬਦੀ ਨਹੀਂ।
ਆਹ ਸੈਂਡ ਵਾਲਾ ਮੋਡ ਆ ਗਿਆ, ਜਿੰਨੀ ਮਰਜ਼ੀ, ਜਿਵੇਂ ਆਪਾਂ ਦੇਖਿਆ ਨਾ ਖੇਤਾਂ 'ਚ ਜਿੱਥੋਂ ਆਪਾਂ ਟਰਾਲੇ ਟਪਾਈ ਦੇ, ਮਿੱਟੀ ਕੂਲੀ ਜਿਹੀ ਹੋ ਜਾਂਦੀ, ਹੋਰ ਹੀ ਗੰਦੀ ਜਿਹੀ, ਮਿੱਟੀ 'ਚ ਜਿੰਨੀ ਮਰਜ਼ੀ ਮਤਲਬ ਦਬਦੀ ਨਹੀਂ ਗੱਡੀ, ਜਿਵੇਂ ਮਰਜ਼ੀ ਚਲਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹੁਣ ਆ ਛੇ ਮੋਡ ਆ, ਹੁਣ ਆਪਾਂ ਕੰਫਰਟ ਮੋਡ 'ਚ ਚਲਾਵਾਂਗੇ।
ਇਹ ਮੋਡ ਆ, ਘੱਟੋ ਘੱਟ ਛੇ ਤਰ੍ਹਾਂ ਦੇ ਮੋਡ ਆ ਇਹ, ਛੇ ਮੋਡ। ਤੇ ਇੱਥੋਂ ਮੋਡ 'ਚ ਆਪਾਂ ਲੈ ਕੇ ਆਉਣਾ ਨੂੰ ਘੁਮਾ ਘੁਮਾ ਕੇ ਹਨਾ।
ਹਾਂ, ਐਂ ਘੁਮਾ ਕੇ, ਐਂ ਘੁਮਾ ਕੇ।
ਠੀਕ ਹੈ ਜੀ, ਠੀਕ ਹੈ ਜੀ, ਇਹ ਮੋਡ ਆ।
ਇੱਥੇ ਆ ਅੱਗੇ ਬਟਨ ਲੱਗਾਗਾ,
ਅੱਛਾ, ਇਹਦੇ ਨੀਚੇ ਆ ਦੋਸਤੋ ਬਟਨ ਲੱਗਿਆ, ਇਹਨੂੰ ਨੱਪਣਾ ਐ ਕਰਕੇ ਹਨਾ, ਫਿਰ ਇਹਨੂੰ ਡੀ ਤੇ ਕਰਨਾ, ਬ੍ਰੇਕ ਤੇ ਦਾਬ ਦੇ ਕੇ।
ਬਟਨ ਨੱਪ ਕੇ ਬ੍ਰੇਕ ਤੇ ਦਾਬ ਦੇ ਕੇ ਡੀ ਤੇ ਕਰਤਾ।
ਠੀਕ ਆ, ਵੈਰੀ। ਉਧਰੋਂ ਪੈਰ ਬ੍ਰੇਕ ਤੇ ਰੱਖਣਾ, ਉਸ ਤੋਂ ਬਾਅਦ ਡੀ ਤੇ ਕਰਕੇ।
ਆ ਇੱਕ ਇਹਦੇ ਚ ਸੱਜਾ ਪੈਰ ਵਰਤਣਾ, ਖੱਬਾ ਬਿਲਕੁਲ ਨਹੀਂ ਵਰਤਣਾ।
ਖੱਬੇ ਦਾ ਕੰਮ ਹੀ ਹੈ ਨਹੀਂਗਾ,
ਬਸ ਐਂ ਸਮਝਣਾ ਤੁਸੀਂ ਖੱਬਾ ਪੈਰ ਹੀ ਹੈ ਨਹੀਂ ਮੇਰਾ।
ਪੈਰ ਹੀ ਹੈ ਨਹੀਂ। ਠੀਕ ਹੈ, ਜਦੋਂ ਵੀ ਗੱਡੀ ਚਲਾਉਣੀ ਆ ਤਾਂ। ਠੀਕ ਹੈ ਜੀ।
ਹਾਂ, ਬਸ ਜਿਵੇਂ ਕਿ ਆਪਾਂ ਡਰਾਈਵਿੰਗ ਮੋਡ 'ਚ ਕਰਤੀ ਹੈ, ਦੇਖ ਲਓ, ਠੀਕ ਆ।
ਹੁਣ ਮਾੜਾ ਚਲਾ ਕੇ ਵਿਖਾਓ, ਤੋਰੋ ਹਾਂ ਮਾੜਾ ਜਿਹਾ। ਹਾਂਜੀ,
ਤੇ ਆਪਾਂ ਬਸ ਆ ਪੈਰ ਛੱਡਤਾ ਲਓ,
ਠੀਕ ਹੈ ਜੀ। ਸਿੱਧਾ ਪੈਰ ਛੱਡ ਦੇਣਾ ਵੀ ਜਾਣੇ ਕਿ ਕਲੱਚ ਛੱਡਣ ਲੱਗਿਆ ਜਿਵੇਂ ਗੱਡੀ ਬੁੜਕਦੀ, ਉਹ ਵੀ ਨਹੀਂ ਬੁੜਕਦੀ, ਇਹ ਜਮਾਂ ਹੀ ਨਹੀਂ ਬੁੜਕਣੀ।
ਬਸ ਆ ਤੁਰਨ ਲੱਗ ਗਏ, ਬੁੜਕਣੀ ਨਹੀਂ ਜਮਾਂ ਵੀ। ਆਰ ਹਾਂ, ਰੇਸ ਕਰਤੀ, ਮੈਂ ਤੁਹਾਨੂੰ ਦਿਖਾਉਣਾ।
ਆ ਚੱਲ ਪਈ ਗੱਡੀ। ਲਓ ਵੀ ਦੋਸਤੋ। ਅੱਛਾ,
ਇੱਕ ਹੋਰ ਚੀਜ਼ ਇਹਦੇ ਦਿਖਾਉਣਾ ਆਪਾਂ, ਥੋੜੀ ਜਿਹੀ ਲੰਮੀ ਪਾਈ ਹੈ ਗੱਡੀ
ਹਾਂ, ਵਾਹ ਬਾਬਾ ਵਾਹ, ਗੁਰੂ ਆਹ ਤਾਂ ਬਾਹਲਾ ਸਿਰਾ ਕੰਮ ਆ ਦੋਸਤੋ, ਇੰਜੋਏ ਕਰੋ। ਵੇਖੋ ਜੀ, ਵੇਖੋ ਤੁਸੀਂ, ਕਮਾਲ ਦੀ ਗੱਡੀ। ਅਠਾਰਾਂ ਉੱਨੀ ਲੱਖ ਲਾਇਆ, ਨਜ਼ਾਰਾ ਆ ਜਾਂਦਾ ਹਨਾ।
ਬਈ, ਆ ਜਾਂਦਾ ਪੂਰਾ ਆ ਜਾਂਦਾ। ਇੱਕ ਇਹਦੇ ਚ ਮਿਊਜ਼ਿਕ ਸਿਸਟਮ ਬੜਾ ਘੈਂਟ ਆ, ਬੌਸ ਦਾ ਮਿਊਜ਼ਿਕ ਸਿਸਟਮ ਆ, ਬੌਸ ਦੇ ਆ, ਮਤਲਬ ਮਾਰੋ ਉੱਥੇ ਬਈ ਸਪੀਕਰ ਤੇ ਤੈਨੂੰ ਪਤਾ ਲੱਗੂ।
ਬੌਸ ਦੇ ਬੌਸ ਦੇ ਸਪੀਕਰ ਦਿਖਾਉਣੇ ਦੁੱਟਾਂ ਨੇ, ਬੌਸ ਦੇ ਸਪੀਕਰ ਦੱਸੇ ਆ, ਇਹ ਇੰਡੀਆ ਦਾ ਸਭ ਤੋਂ ਘੈਂਟ ਸਪੀਕਰ ਨੇ ਬੌਸ ਕੰਪਨੀ ਦੇ। ਆਹ ਦੇਖ ਲਓ ਦੋਸਤੋ, ਬੋਸ ਕੰਪਨੀ ਦੇ ਸਪੀਕਰ ਆ। ਕਿੰਨੇ ਸਪੀਕਰ ਆ ਗੱਡੀ ਦੇ ਵਿੱਚ ਵੀਰੇ?
ਬਈ ਚਾਰ ਤੇ ਇੱਕ ਆ ਨੇ ਟੋਟਲੀ।
ਪੰਜ ਸਪੀਕਰ ਨੇ ਗੱਡੀ ਦੇ ਵਿੱਚ ਦੋਸਤੋ, ਪੰਜ ਸਪੀਕਰ।
ਹਾਂ ਬਈ, ਇੱਕ ਅੱਗੇ ਲੱਗਾ ਹੋਇਆ ਤੇ ਸਟੀਅਰਿੰਗ ਦੇ ਵਿੱਚ ਹੈਗਾ ਗਾ।
ਤੇ ਏਅਰ ਬੈਗ ਕਿੰਨੇ ਦਿੱਤੇ ਬਾਈ ਇਹਦੇ? ਹਾਂਜੀ, ਸਟੀਅਰਿੰਗ ਦੇ ਵਿੱਚ ਆ ਤੇ ਦੋ ਪਿੱਛੇ ਆ।
ਹਾਂਜੀ, ਦੋ ਪਿੱਛੇ ਆ।
ਹੈ ਚਾਰਜਰ ਆਹ ਕੀ ਚੀਜ਼ ਆ ਵੀਰੇ? ਆਹ ਜਿਹੜਾ ਚੀਜ਼ ਆ ਕਿ ਇਹ ਡਸਟ ਵਗੈਰਾ?
ਇਹ ਬਈ ਡਸਟ ਵਗੈਰਾ ਦਾ ਦੱਸਦਾ ਕਿੰਨੇ, ਮਤਲਬ ਕੋਈ ਟੈਂਪਰੇਚਰ ਟਾਈਪ ਨਾਰਮਲ ਡਸਟ ਹੈ ਇਹਦੇ 'ਚ।
ਠੀਕ ਆ ਜੀ।
ਇੱਕ ਇਹਦੇ 'ਚ ਏਸੀ ਸਿਸਟਮ ਵੀ, ਬੈਕ ਏਸੀ ਹੈ।
ਇਹਦੇ ਆ ਆ ਏਸੀ ਸਿਸਟਮ ਹੋ ਗਿਆ ਹਨਾ, ਤੇ ਇੱਥੇ ਆ ਮਗਰ ਚਾਰਜਰ ਸਿਸਟਮ ਵੀ ਹੋ ਗਿਆ, ਜੇ ਕਿਸੇ ਮਗਰ ਬੈਠਾ ਚਾਰਜਰ ਸਿਸਟਮ ਆ।
ਹਾਂਜੀ, ਇਹ ਏਸੀ ਲੱਗਾ ਬੈਕ ਜਿਵੇਂ ਚਾਰਜਰ ਸਿਸਟਮ। ਹਾਂਜੀ,
ਤੇ ਸਪੇਸ ਦੋਸਤੋ ਬਹੁਤ ਖੁੱਲੀ ਆ, ਪੰਜ ਬੰਦੇ ਆਰਾਮ ਨਾਲ ਬਹਿ ਸਕਦੇ ਆ ਹਨਾ, ਨਾਰਮਲ ਬਹਿ ਸਕਦੇ।
ਬਹਿ ਸਕਦੇ ਬਈ ਨਾਰਮਲ। ਤੇ ਆਹ ਸਪੇਸ ਦਿੱਤੀ ਹੈ, ਮੰਨ ਲਓ ਕੋਈ ਆਪਣਾ ਜਿਵੇਂ ਆਪਾਂ ਛੋਟਾ ਮੋਟਾ ਰੱਖਣਾ ਹੁੰਦਾ, ਠੀਕ ਹੈ।
ਸਨਰੂਫ ਸਮਾਨ ਸਮੂਨ ਰੱਖਣਾ ਹੋਵੇ। ਠੀਕ ਆ, very good very good very good, ਬਹੁਤ ਵਧੀਆ।
ਤੇ ਬਾਕੀ ਇਹਦੇ 'ਚ ਆਹ ਚੀਜ਼ਾਂ ਦਿੱਤੀਆਂ ਹੋਈਆਂ, ਆਹ ਚੀਜ਼ਾਂ ਹੈਗੀਆਂ, ਜਿਵੇਂ ਮੰਨ ਲਓ ਇਹਨੂੰ ਛੱਡਤਾ, ਤੁਸੀਂ ਫੀਲ ਕਰਿਓ ਗੱਡੀ, ਮਤਲਬ ਜਿਵੇਂ ਆਪਾਂ ਗਰਮੀ 'ਚ ਚਲਾਉਂਦੇ ਹਾਂ ਏਸੀ ਲਾ ਕੇ, ਥੱਲੋਂ ਸੀਟ ਠੰਡੀ ਹੋ ਜਾਏਗੀ।
ਹਾਂਜੀ ਹਾਂ, ਥੱਲੇ ਸੀਟ ਠੰਡੀ ਹੋ ਜੂਗੀ।
ਹਾਂ, ਮਤਲਬ ਬਾਕੀ ਜਿਵੇਂ ਇੱਥੇ ਹੀਟਰ ਛੱਡਿਆ, ਗਰਮ ਵੀ ਹੋ ਜਾਏਗੀ।
ਠੀਕ ਆ, ਗਰਮ ਵੀ ਹੋ ਜਾਏਗੀ।
ਆ ਤੁਸੀਂ ਮਹਿਸੂਸ ਕਰੋ ਹੁੰਦੀ ਹੋਏਗੀ, ਹੋਈ ਜਾਂਦੀ ਹੈ ਨਾ।
ਹਾਂ, ਹੋਈ ਜਾਂਦੀ, ਹਾਂ ਫਰਕ ਆਇਆ ਪੂਰਾ ਮਹਿਸੂਸ ਹੋਈ।
ਆ ਉੱਤੇ ਇਹਦੇ 'ਚ ਆਪਾਂ ਨੂੰ ਉਹ ਦਿੱਤਾ ਹੋਇਆਗਾ ਸਨਰੂਫ।
ਸਨਰੂਫ, ਵਾਹ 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 ਬਾਈ ਜੀ ਵਾਹ, ਬਹੁਤ ਵਧੀਆ ਬਹੁਤ ਵਧੀਆ। ਠੀਕ ਆ ਬਾਈ ਜੀ। ਤਾਂ ਦੋਸਤੋ ਆ ਆ ਗਿਆ ਸਨਰੂਫ ਹੈ,
ਇਹ ਮੰਨ ਲਓ ਜਿਵੇਂ ਖੜੇ ਹੋ ਕੇ ਵੀਡੀਓ ਬਾਹਰ ਦਾ ਵਿਊ ਲੈਣਾ ਹੋਵੇ, ਹਾਂ ਜਿਵੇਂ ਮਰਜ਼ੀ।
ਜਿਵੇਂ ਘੁੰਮਣ ਘੰਮਣ ਗਏ ਤੇ ਖੜ ਕੇ ਜਿਵੇਂ ਪਹਾੜਾਂ ਦੇ ਵਿੱਚ ਜਿਵੇਂ ਮਰਜ਼ੀ ਕੱਢ ਕੇ ਲਓ ਵੀ ਦੋਸਤੋ, ਐਂ ਕਰਕੇ ਵੇਖ ਸਕਦੇ ਹੋ ਤੁਸੀਂ, ਬਾਹਰ ਖੜ ਕੇ ਵੇਖ ਕੇ ਇੰਜੋਏ ਕਰ ਸਕਦੇ ਹੋ ਤੁਸੀਂ ਹੈਂ।
ਹਾਂ,
ਠੀਕ ਆ ਬਾਈ, ਠੀਕ ਆ ਬਾਈ। ਯਾਰ ਆਹ ਤਾਂ ਵਾਕਈ ਚੀਜ਼ ਆ ਯਾਰ, ਉੱਨੀ ਲੱਖ ਰੁਪਈਆ ਲੱਗਿਆ ਤੇ ਨਜ਼ਾਰਾ ਆ ਜਾਂਦਾ ਹੈ।
ਕਰ ਦਈਏ ਬੰਦ, ਕਰ ਦਈਏ ਬੰਦ
ਹੈਂ ਕਰ ਦੋ, ਕਰ ਦੋ ਬੰਦ ਵੀਰੇ, ਕਰ ਦੋ।
ਬਈ।
ਤੇ ਵੀ
ਨਿਆਰਾ ਤਾਂ ਫਿਰ ਲੱਗ ਆ ਹੀ ਜਾਂਦਾ ਗਾ।
ਤੇ ਵੀਰ ਮੈਂ ਨਾ ਦੇਖਾਂ ਚਲਾ ਕੇ ਮਾੜੀ ਜੀ ਯਾਰ, ਆਉਂਗੇ ਇੱਧਰ ਫਿਰ?
ਤੁਸੀਂ ਚਲਾ ਲਓ ਬਈ, ਕੋਈ ਆ ਜਾਂਦੇ।
ਆਪਾਂ ਅੱਜ ਉੱਨੀ ਲੱਖ ਦੀ ਗੱਡੀ ਨੂੰ ਹੱਥ ਪਾਉਣ ਲੱਗੇ ਆਂ, ਉੱਨੀ ਲੱਖ ਦੀ ਗੱਡੀ ਨੂੰ ਹੱਥ ਪਾਉਣ ਲੱਗੇ ਆਂ ਆਪਾਂ ਅੱਜ। ਵੀਰ ਬਣਾਉਣਗੇ ਵੀਡੀਓ ਆਪਣੀ। ਲੈ ਵੀਰ ਆ ਫੜ, ਕੋਈ ਨੀ ਕੋਈ ਨੀ ਕਰੋ ਇੰਜੋਏ। ਇੱਧਰ ਨੂੰ ਕਰ ਮਾੜਾ ਜਿਹਾ, ਇੱਧਰ ਨੂੰ ਕਰ। ਅੱਜ ਦਲੇਰ ਬਹਿਣ ਲੱਗਿਆ ਉੱਨੀ ਲੱਖ ਦੀ ਗੱਡੀ ਦੇ ਵਿੱਚ। ਲੈ ਵੀ ਦੋਸਤੋ, ਹੋ ਗਿਆ, ਹੋ ਗਈ ਪਾਰਕਿੰਗ ਤੇ ਉਹ ਬ੍ਰੇਕ ਹੋ ਗਈ ਆਪਣੇ ਆਪ ਹੀ।
ਇਹ ਤਾਂ ਬਈ ਪਾਰਕਿੰਗ ਆ। ਹਾਂ, ਪਾਰਕਿੰਗ ਆਟੋਮੈਟਿਕ।
ਠੀਕ ਆ ਜੀ, ਲਓ ਵੀ
ਚੱਲ ਉਹ ਛੱਡ ਦੇ, ਇੱਕਦਮ ਛੱਡ ਦੇ, ਭਾਵੇਂ ਧੱਕਾ ਨਹੀਂ ਤੈਨੂੰ ਵੱਜਣਾ।
ਲੈ ਵੀ ਕਲੱਚ ਤਾਂ ਐ ਜਿਵੇਂ ਹਨਾ, ਵਾਹ ਵਾਹ ਬਈ ਵਾਹ, ਤਾਂ ਜਿਵੇਂ ਮਰਜ਼ੀ ਯਾਰ। ਇਹ ਤਾਂ ਜਿਵੇਂ ਲਾ ਲਓ ਵੀ ਸਕੂਟਰੀ ਚਲਾ ਲਈ ਨਾ ਤੁਸੀਂ ਬਿਨਾਂ ਉਹਦੇ ਤੋਂ ਗੇਅਰਾਂ ਤੋਂ, ਤੇ ਗੱਡੀ ਚਲਾ ਲਈ ਇੱਕ ਬਰਾਬਰ ਹੈ ਜੀ ਇਹ ਤਾਂ।
ਬਸ ਉਹੀ ਹਿਸਾਬ ਆ ਬਈ।
ਵਾਹ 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 ਜੀ ਵਾਹ ਦੋਸਤੋ, ਨਜ਼ਾਰੇ। ਰਵਿੰਦਰ ਬਾਈ ਯਾਰ ਤੂੰ ਤਾਂ ਫਿਰ ਆ ਗੱਡੀ ਡੇਲੀ ਪੂਰੀ ਤਗੜੀ ਚਲਾਉਂਦਾ ਰਿਹਾ ਹੈ।
ਹਾਂ ਬਈ। ਬਈ ਜਿੰਨਾ ਚਿਰ ਤਾਂ ਵੱਡਾ ਭਰਾ ਸੀਗਾ ਓਨਾ ਚਿਰ ਤਾਂ ਚਲਾਉਂਦੇ ਰਹੇ ਆ, ਜਾਂ ਚਾਚਾ ਆਉਂਦਾ ਉਦੋਂ ਚਲਾਈਦੀ ਆ।
ਅੱਛਾ
ਵੈਸੇ ਇਹ ਖੜੀ ਰਹਿੰਦੀ ਕਿਉਂਕਿ ਚਾਚਾ ਫੋਰਨ ਰਹਿੰਦਾ ਤੇ ਫਿਰ ਉਹ ਇਹ ਫਿਲੀਪੀਨਸ ਰਹਿੰਦੇ ਆ, ਇਹਨਾਂ ਨੂੰ ਇਹ ਖੜੀ ਰਹਿੰਦੀ ਹੈ, ਛੇ ਮਹੀਨੇ ਬਾਅਦ ਦੋ ਮਹੀਨੇ ਵਾਸਤੇ ਆਉਂਦੇ, ਉਦੋਂ ਚੱਲਦੀ ਸਿਰਫ।
ਚਾਚਾ ਫਿਰ ਇਹ ਕਿੱਥੇ ਰਹਿੰਦਾ? ਫਿਲੀਪੀਨ ਤੇ ਆ। ਇਹ ਗੱਡੀ ਫਿਰ ਇੱਥੇ ਖੜੀ ਰਹਿੰਦੀ ਆ? ਉਦੋਂ ਹੀ ਚੱਲਦੀ ਆ ਹੈ।
ਹਾਂ
ਠੀਕ ਹੈ ਬਈ।
ਤੇ ਵੈਸੇ ਗੱਡੀ ਖੜੀ ਰਹਿੰਦੀ ਆ, ਮਤਲਬ ਬਣਾਇਆ ਹੋਇਆ ਅੱਡ ਰੂਮ ਵਗੈਰਾ, ਜਿਵੇਂ ਆਪਣੇ ਰੂਮ ਹੁੰਦੇ ਆ, ਇੱਕ ਹਿਸਾਬ ਦਾ ਗੱਡੀ ਦਾ ਵੀ ਰੂਮ ਹੀ ਲਾਲਾ, ਸ਼ਟਰ ਸ਼ੁਟਰ ਲੱਗਾ ਪੂਰਾ ਅੰਦਰ।
ਠੀਕ ਆ। ਹਾਂ, ਸ਼ਟਰ ਸ਼ੂਟਰ ਲੱਗਿਆ। ਹਾਂ, ਘਰ ਘੁਰ ਮੈਂ ਵਿਖਾਇਆ ਚਾਚੇ ਦਾ, ਬਹੁਤ ਸੋਹਣਾ ਬਣਿਆ ਆ।
ਹਾਂ,
ਮੈਂ ਪਿਛਲੇ vlog 'ਚ ਦੋਸਤੋ ਘਰ ਵਿਖਾਇਆ ਸੀਗਾ। ਹੁਣ ਤੁਹਾਨੂੰ ਗੱਡੀ ਦੇ ਮਾਲਕ ਨਾਲ ਤਾਂ ਮਿਲਾ ਹੀ ਦਿੰਨੇ ਆ। ਲਓ ਵੀ ਸੱਜਣੋ, ਜਿਵੇਂ ਮਰਜ਼ੀ ਤੁਸੀਂ ਨਾ, ਮੈਂ ਕਹਦਾ ਵੀ ਆਹ ਦਾ ਜਿਹੜਾ ਨਜ਼ਾਰਾ ਆਣਾ, ਮੈਂ ਨਾ ਵੀ। ਲਓ ਵੀ ਸੱਜਣੋ, ਆਹ ਚੱਕੋ, ਆਹ ਰੋਕਦੀ ਗੱਡੀ, ਇੱਥੇ ਨੱਪੋ ਤੇ ਸਿੱਧਾ ਪਾਰਕਿੰਗ 'ਚ ਕਰ ਦੋ ਤੇ ਆ ਬਈ।
ਪਾਰਕਿੰਗ ਚ ਕਰਦੇ। ਇੱਕ ਇਹਦੇ ਚ ਬਈ ਮੰਨ ਲਾ ਤੂੰ ਵੱਡੇ ਰੋਡ ਤੇ ਜਾਣਾ, ਫੋਨ ਫੜ, ਤੈਨੂੰ ਮੈਂ ਦੱਸਦਾ, ਵੱਡੇ ਰੋਡ ਤੇ ਜਾਣਾ, ਮੰਨ ਲਾ ਆਪਣਾ ਫੋਨ ਜੇਬ ਚੋਂ ਕੱਢਣ ਦੀ ਲੋੜ ਨਹੀਂ।
ਅੱਛਾ ਜੀ, ਅੱਛਾ ਜੀ,
ਵੈਸੇ ਇਹ ਚੀਜ਼ ਤਾਂ ਨਾਰਮਲ ਹਰੇਕ ਗੱਡੀ ਚ ਆਉਣ ਲੱਗ ਗਈ, ਫੋਨ ਚੱਕਿਆ ਜਾਂਦਾ ਹਨਾ, ਕੱਟਿਆ ਜਾਂਦਾ ਆਵਾਜ਼ ਵੂਜ ਵਾਲਾ।
ਹਾਂ ਹਾਂ ਹਾਂ,
ਬਾਕੀ ਇਹਦੇ ਚ ਸਪੀਡ ਬੰਨੀ ਜਾਂਦੀ ਇੱਥੋਂ, ਮੰਨ ਲਾ ਚਾਲੀ ਤੋਂ ਉੱਪਰ ਕਰਕੇ ਸਪੀਡ ਬੰਨੀ ਗਈ, ਬੰਨਣ ਤੋਂ ਬਾਅਦ ਤੂੰ ਇੱਥੋਂ ਸਪੀਡ ਵਧਾਈ ਜਾਂਦਾ, ਦਸ ਦਸ ਵਧੀ ਜਾ, ਦਸ ਦਸ।
ਠੀਕ ਆ। ਅੱਛਾ, ਵੀ ਦਸ ਦਸ ਵਧੀ ਜਾਊਗੀ ਤੇ ਇੱਥੋਂ ਹੀ ਘਟੀ ਜਾਊਗੀ
ਇਹ ਤਾਂ ਇੱਕ ਇੱਕ ਵਧੂ, ਜੇ ਦਸ ਦਸ ਇਕੱਠੀ ਵਧਾਉਣੀ ਆ ਐ ਨੱਪ ਕੇ ਰੱਖਣਾ ਪੈਂਦਾ, ਦਸ ਦਸ ਵਧੀ ਚੱਲੂਗੀ।
ਫਿਰ ਇੱਧਰੋਂ। ਠੀਕ ਹੈ, ਠੀਕ ਹੈ,
ਪੂਰਾ ਵਧੀਆ ਬਈ, ਇਹਦੇ 'ਚ ਸਾਰਾ ਸਿਸਟਮ ਲੱਗਾ ਹੋਇਆ ਹੈਗਾ ਤੇ ਬਾਕੀ ਜੋ ਨਿੱਕੇ ਮੋਟੇ ਹੈਗੇ ਆ।
ਠੀਕ ਹੈ। ਆ ਜਿਹੜਾ ਸਿਸਟਮ ਆ, ਇਹਦੇ ਵਾਸਤੇ ਨੈਟ ਚਾਹੀਦਾ ਆਪਾਂ ਨੂੰ?
ਨਹੀਂ, ਇਹ ਬਿਨਾਂ ਵੀਰੇ ਨੈੱਟ ਤੋਂ ਚੱਲ ਜਾਂਦਾ ਮੈਪ, ਜਿਵੇਂ ਆਪਾਂ ਲਾਉਣਾ ਹੋਵੇ।
ਇਹ ਕਿਹਦੇ ਨਾਲ ਚੱਲਦਾ ਬਈ ਇਹ?
ਇਹ ਸੈਟੇਲਾਈਟ ਥਰੂ ਹੀ ਆ ਵੀਰੇ, ਗੱਡੀਆਂ 'ਚ ਸੈਂਸਰ ਹੀ ਲੱਗੇ ਹੋਏ ਆ।
ਅੱਛਾ, ਗੱਡੀਆਂ 'ਚ ਸੈਂਸਰ ਲੱਗੇ ਸੈਟੇਲਾਈਟ ਥਰੂ, ਇਹਦੇ ਵਾਸਤੇ ਆਪਾਂ ਨੂੰ ਮੋਬਾਈਲ ਤੋਂ ਨੈਟ ਚਲਾਉਣ ਦੀ ਲੋੜ ਨਹੀਂ, ਤੇ ਗਾਣਿਆਂ ਵਾਸਤੇ ਆਪਾਂ ਨੂੰ ਨੈਟ ਚਲਾਉਣਾ ਪਊਗਾ
ਹਾਂਜੀ, ਲੋੜ ਹੀ ਨਹੀਂ। ਗਾਣਿਆਂ ਵਾਸਤੇ ਬਲੂਟੁੱਥ ਕਰ ਲਓ, ਆਪਣੇ ਫੋਨ 'ਚ ਗਾਣੇ ਹੈਗੇ ਆ।
ਤੇ ਬਲੂਟੁੱਥ ਨਾਲ ਚੱਲੂਗਾ ਇਹ।
ਹਾਂਜੀ, ਜਿੱਦਾਂ ਹੁਣ ਮੈਂ ਤੁਹਾਨੂੰ ਇਹਦਾ ਮਿਊਜ਼ਿਕ ਸਿਸਟਮ ਦਿਖਾਉਣਾ,
ਠੀਕ, ਸੁਣਾਉਣਾ ਉਹ ਕਾਪੀਰਾਈਟ ਆ ਜੂ, ਜਾਂ ਆਪਣੀ ਵੀਡੀਓ ਵਗੈਰਾ ਚਲਾ ਕੇ ਦਿਖਾ ਦਿਓ ਫਿਰ ਐ ਨਾ ਆਪਾਂ ਨੂੰ ਕਾਪੀਰਾਈਟ ਵੀ ਆ ਜਾਣਾ ਦੋਸਤੋ, ਤੁਹਾਨੂੰ ਪਤਾ।
ਤੁਹਾਡੀ ਚਲਾ ਦਿੰਨੇ ਆਪਾਂ ਕੋਈ।
ਦੋਸਤੋ ਸੱਚੀ ਉਹ ਦੱਸਿਓ ਵੀ creta ਕਿਵੇਂ ਫੀਲ ਕਰਾਉਂਦੀ ਹੈ? ਸਾਡੇ ਪਿੰਡ 'ਚ ਟੌਪ ਮਾਡਲ ਆ ਇਹ। ਹੁਣ ਕਿਹੜਾ ਸੱਚ ਇੱਕ ਟੌਪ ਮਾਡਲ ਆ ਗਿਆ ਹੋਰ ਹਨਾ?
ਗੱਡੀਆਂ ਤਾਂ ਬਈ ਇਸ ਤੋਂ ਬਾਅਦ ਆਇਆ ਇੱਕ ਉਹ ਜੈਡ ਬਲੈਕ ਆ, ਜਿਵੇਂ ਇਹਦੇ 'ਚ ਥੋੜਾ ਜਿਹਾ ਸਿਲਵਰ ਸ਼ੇਡ ਦਿੰਦਾ ਗੱਡੀ ਬਾਹਰੋਂ, ਉਹ ਸਾਰੀ ਬਲੈਕ ਕੱਢੀ ਉਹਨਾਂ ਨੇ।
ਹਾਂ, ਅੱਛਾ, ਉਹ ਸਾਰੀ ਬਲੈਕ ਕੱਢੀ ਹੈ, ਹੈ ਹੋਈ ਆ ਚੀਜ਼।
ਹਾਂ, ਹੈ ਇਹੀ ਚੀਜ਼, ਫੀਚਰ ਆਲਮੋਸਟ ਸੇਮ ਹੀ ਆ।
ਠੀਕ ਹੈ, ਠੀਕ ਹੈ। ਮਾੜਾ ਜਿਹਾ ਆਵਾਜ਼ ਤੁਹਾਨੂੰ ਸਿਸਟਮ ਸੁਣਾਉਣੇ ਆਪਣੇ vlog ਬਾਈ ਦੇਖ ਰਹੇ।
ਇੱਕ ਵੀਰ ਆਇਆ ਜਿਹਦੇ ਤੋਂ ਮੈਂ ਕਾਫੀ ਪੈਸੇ ਲੈਣੇ ਸੀ, ਦਵਾਈ ਦੇ ਉਧਾਰ ਪੈਸੇ ਲੈਣੇ ਸੀਗੇ। ਉਹਦੇ ਦੋ ਬੱਚੇ ਸੀ, ਬਿਮਾਰ ਸੀ। ਉਹ ਆਇਆ, ਮੇਰੇ ਮੂੰਹ ਦੇ ਵਿੱਚੋਂ ਇਹ ਨਿਕਲ ਗਿਆ ਵੀ ਦਵਾਈ ਮੈਂ ਤੈਨੂੰ ਤਾਂ ਦਊਂਗਾ ਜੇਕਰ ਤੂੰ ਮੇਰੇ ਪਿਛਲੇ ਸਾਰੇ ਪੈਸੇ ਦੇਵੇਂਗਾ।
ਆਵਾਜ਼ ਵੀ ਆਵਾਜ਼ ਬੌਸ ਤੇ ਸਪੀਡ ਆ ਬੌਸ ਤੇ
ਉਹ ਵੀਰ ਨੇ ਇੱਕ ਤੋਂ ਦੂਜੀ ਗੱਲ ਨਹੀਂ ਕੀਤੀ। ਉਹ ਕਹਿੰਦਾ ਵੀ ਜੇ ਤਾਂ ਤੂੰ ਹੁਣ ਦਵਾਈ ਦੇਣੀ ਆ ਤਾਂ ਉਹਦੇ ਤਾਂ ਮੈਂ ਤੈਨੂੰ ਨਗਦ ਦੇ ਦੇਣਾ, ਪਰ ਪਿਛਲੇ ਪੈਸੇ।
ਲੈ ਵੀ ਮੇਰੇ ਬਰਾਬਰ ਤੇ ਬੈਠਣਗੇ। ਗੱਡੀ ਆਪਾਂ ਹੁਣ ਆਪ ਚਲਾ ਕੇ ਲਿਜਾਵਾਂਗੇ, ਡਰਾਈਵ ਕਰਕੇ ਲਿਜਾਵਾਂਗੇ। ਲਓ ਆਓ ਜੀ ਚਾਚਾ ਜੀ, ਐਸ ਮਹਾਸ਼ੇ ਦੀ ਗੱਡੀ ਹੈ ਜਿਨ੍ਹਾਂ ਦਾ ਰੋਮੀ ਆ। ਇਹ ਗੀਤਕਾਰ ਵੀ ਹੈ ਜੀ, ਬਹੁਤ ਸੋਹਣੇ ਗਾਣੇ ਲਿਖਦੇ ਆ। ਕਿਸੇ ਦਿਨ ਤੁਹਾਨੂੰ ਇਹਨਾਂ ਦੇ ਗਾਣੇ ਵੀ ਸੁਣਾਵਾਂਗੇ, ਬਹੁਤ ਮੀਨਿੰਗਫੁੱਲ ਗਾਣੇ ਆ। ਬਾਕੀ ਦੋਸਤੋ ਵੀਡੀਓ ਕਿੱਦਾਂ ਲੱਗੀ ਸ਼ੇਅਰ ਜ਼ਰੂਰ ਕਰ ਦਿਆ ਜੀ।